ਫਿਰ ਸੱਸੀ ਪੁੰਨੂ ਦਾ ਸੀ, ਪੁੰਨੂ ਬਲੋਚ ਸੀ, ਵਪਾਰ ਕਰਨ ਆਏ ਸੀ, ਸੱਸੀ ਨਾਲ ਪਿਆਰ ਹੋ ਗਿਆ, ਤਕੜੇ ਘਰੋਂ ਸੀ। ਜਦੋਂ ਉਹਦੇ ਨਾਲ ਦੇ ਨੂੰ ਪਤਾ ਲੱਗਿਆ ਤੇ ਉਹਨੂੰ ਨਸ਼ਾ ਕਰਾ ਕੇ ਉੱਠਾਂ ਤੇ ਸੁੱਟ ਕੇ ਲੈ ਗਏ।
ਹਾਂ,
ਸੱਸੀ ਉਹਨੂੰ ਲੱਭਦੀ ਥਲਾਂ ਦੇ ਵਿੱਚ।
ਉਹ ਅ, ਅਸਲ ਉਹ ਇਸ਼ਕ ਹਕੀਕੀ ਸੀਗਾ ਬਈ।
ਉਹ ਇਸ਼ਕ ਹਕੀਕੀ ਸੀ
ਇਹ ਦੋਨੇ ਦੋ ਅਲੱਗ-ਅਲੱਗ ਪਾਰਟ ਨੇ ਹਨਾ, ਇਸ਼ਕ ਹਕੀਕੀ ਤੇ ਇਸ਼ਕ ਮਜਾਜੀ ਹਨਾ।
ਤੇ ਇਸ਼ਕ ਮਜਾਜੀ।
ਤੁਹਾਨੂੰ ਦੋਨੇ ਐਕਸਪਲੇਨ ਕਰਤੇ ਬਈ ਹੋਰਾਂ ਨੇ, ਠੀਕ ਹੈ। I hope ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਹੋਊਗੀ, ਠੀਕ ਹੈ। ਬਾਕੀ ਨੈਕਸਟ ਮਿਰਜ਼ਾ ਇਹਨਾਂ ਨੇ ਆਪਾਂ ਨੂੰ ਸੁਣਾਤਾ ਹਨਾ। ਇੱਕ ਹੋਰ ਇਹਨਾਂ ਦਾ ਗਾਣਾ ਆ ਰਿਹਾ ਹਨਾ, ਉਹ ਇਹਨਾਂ ਨੇ ਅ, ਹੀਰ ਬਹੁਤ ਸੁਣੀ ਹੈ ਹਨਾ ਆਪਾਂ, ਠੀਕ ਹੈ। ਵਾਰਿਸ ਸ਼ਾਹ ਦੀ ਹੀਰ ਬਹੁਤ ਜਣਿਆਂ ਨੇ ਗਾਈ ਹੈ, ਬਹੁਤ ਇਹ ਆਰਟਿਸਟ ਨੇ, ਵੱਡੇ ਵੱਡੇ ਆਰਟਿਸਟ, ਗੁਰਦਾਸ ਮਾਨ ਵਰਗੇ, ਠੀਕ ਹੈ, ਜਿਨ੍ਹਾਂ ਨੇ ਹੀਰ ਨੂੰ ਗਾਇਆ। ਪਰ ਇਹਨਾਂ ਨੇ ਹੀਰ ਲਿਖੀ ਆ, ਉਹ ਥੋੜਾ ਜਿਹਾ ਡਿਫਰੈਂਟ ਵੇ ਨਾਲ ਲਿਖੀ ਹੈ, ਤੇ ਉਹ ਆਪਾਂ ਸੁਣਦੇ ਇਹਨਾਂ ਤੋਂ ਹਨਾ। ਤੇ ਸੁਣਾਓ ਜੀ ਆਪਣੀ ਹੀਰ ਤੁਸੀਂ।
ਇਹ ਸੀਰ ਹੀਰ ਆ ਰਹੀ ਹੈ ਜੀ, ਇਹ ਉਹ ਹੀਰ ਨਹੀਂ, ਇੱਕ ਅਹ, ਵੱਖਰੀ ਹੀਰ ਆ, ਮੋਹ ਪਿਆਰ ਦਾ ਇੱਕ ਕੁੜੀ ਵੱਲੋਂ ਕਿਹਾ ਗਿਆ ਹੈ। ਇਹ ਗਾਇਕ ਨੇ ਸਾਧੂ ਵਿਰਕ ਜੀ, ਇਹ ਉਹਨਾਂ ਦੀ ਆਵਾਜ਼ 'ਚ ਆ ਰਿਹਾ।
ਸਾਡੇ ਸਾਹਮਣੇ ਗੈਰਾਂ ਦੇ ਨਾਲ ਹੱਸਦਾ ਵੇ ਕਿਉਂ ਸਾਡਾ ਦਿਲ ਸਾੜਦਾ? ਸਾਨੂੰ ਲੁੱਟ ਕੇ ਤੂੰ ਕੱਖੋਂ ਹੌਲੇ ਕਰਕੇ ਵੇ ਹੁਣ ਦੱਸ ਕੀ ਭਾਲਦਾ? ਕਦੇ ਖੁੱਲਦੇ ਨਿਸ਼ਾਨੇ ਨੀ ਉਹ ਮਿੱਤਰਾ ਵੇ ਦਿਲੋਂ ਛੱਡੇ ਹੋਏ ਤੀਰ ਦੇ। ਦਿਲ ਤੋੜ ਕੇ ਰਵਾ ਕੇ ਕਾਹਤੋਂ ਮਾਰਦਾ ਵੇ ਗੂਠਾ ਦੇ ਜਾ ਗਲ ਹੀਰ ਦੇ। ਦਿਲ ਤੋੜ ਕੇ ਰਵਾ ਕੇ ਕਾਹਤੋਂ ਮਾਰਦਾ ਵੇ ਗੂਠਾ ਦੇ ਜਾ ਗਲ ਹੀਰ ਦੇ।
ਇਹਦੇ ਵਿੱਚ ਨਾ ਜੀ ਇੱਕ ਸ਼ਬਦ ਪਾਇਆ ਮੈਂ ਅੰਤਰੇ ਦੇ ਵਿੱਚ। ਇਹ ਤੁਹਾਨੂੰ ਵੀ, ਦਰਸ਼ਕਾਂ ਨੂੰ ਵੀ ਸਵਾਲ ਆ ਵੀ ਤੁਸੀਂ ਇੱਥੇ ਹੀ ਕਮੈਂਟ ਕਰਕੇ ਇੱਕ ਤਾਂ ਉਹਦਾ ਨਾਂ ਦੱਸਣਾ ਵੀ ਉਹ ਨਵਾਂ ਸ਼ਬਦ ਕਿਹੜਾ, ਇੱਕ ਤਾਂ ਤੁਸੀਂ ਮਤਲਬ ਦੱਸਣਾ
ਠੀਕ ਹੈ,
ਵੀ ਸ਼ਬਦ ਪੁਰਾਣਾ ਹੈ, ਪਰ ਇਹਦੇ ਵਿੱਚ ਮੈਂ ਪਾਇਆ, ਜਿਵੇਂ ਤੁਸੀਂ ਬਹੁਤ ਘੱਟ ਉਹ ਸ਼ਬਦ ਸੁਣਿਆ ਹੋਊਗਾ, ਤੇ ਇੱਕ ਤਾਂ ਤੁਸੀਂ ਉਹ ਸ਼ਬਦ ਦੱਸਣਾ ਵੀ ਇਹਦੇ ਵਿੱਚ ਕਿਹੜਾ ਸ਼ਬਦ ਆ ਤੇ ਇੱਕ ਉਹਦਾ ਮਤਲਬ ਕੀ ਆ।
ਠੀਕ ਹੈ।
ਮੈਂ ਸੁਣਾਉਣਾ ਜੀ। ਖੁਸ਼ ਰਹੇ ਤੂੰ ਰਕੀਬਾਂ ਨਾਲ ਹੱਸਦਾ, ਫਕੀਰਾਂ ਦਾ ਫਿਕਰ ਕਰੀ ਨਾ। ਹੱਸ ਹੱਸ ਕੇ ਤੂੰ ਸੁੱਕੇ ਰਹੀਂ ਸਾੜਦਾ ਵੇ, ਜਿੱਤੀ ਹੋਈ ਬਾਜੀ ਹਰੀ ਨਾ। ਭਾਗਸਰ ਦੀਆਂ ਬਰੂਹਾਂ ਕੋਲੇ ਖੜ ਕੇ ਤੂੰ ਹੌਕੇ ਸੋਹਣੀ ਦਿਲ ਚੀਰ ਦੇ। ਇਹ ਤੋਂ ਅੱਗੇ ਹੁੱਕ ਲੈਣਾ।
ਥੋੜੀ ਥੋੜੀ ਟੋਨ ਨਾ ਜਿਹੜੀ ਇਹ ਲੱਗਦੀ ਹੈ, ਅਹ, ਆਪਣੇ ਗਾਇਕ ਸੀਗੇ ਪਹਿਲਾਂ ਹਨਾ, ਹੁਣ ਵੀ ਹੈਗੇ ਆ, ਬਟ ਉਹ ਹੁਣ ਫਲੋ ਦੇ ਵਿੱਚ ਨਹੀਂ ਹੈਗੇ, ਆਪਾਂ ਸੁਣਿਆ ਨਹੀਂ ਕਦੇ ਉਹਨਾਂ ਨੂੰ। ਅਹ, ਕੀ ਅਹ, ਕੀ ਨਾਮ ਸੀ ਉਹਨਾਂ ਦਾ? ਇੱਥੇ ਬਠਿੰਡਾ ਹੀ ਉਹਨਾਂ ਦਾ ਆਫਿਸ ਸੀਗਾ। ਤੇ ਮੈਨੂੰ ਥੋੜੀ ਥੋੜੀ ਟੋਨ ਲੱਗੀ ਹਨਾ। ਅਹ, ਇੱਕ ਚੀਜ਼ ਹੈ ਨਾ, ਤੁਹਾਨੂੰ ਲਾਸਟ ਟਾਈਮ ਪੁੱਛਿਆ ਸੀ ਵੀ ਤੁਸੀਂ Song ਲਿਖਣੇ ਕਿੱਦਾਂ ਸਟਾਰਟ ਕੀਤੇ, ਤੁਸੀਂ ਕਿਹਾ ਵੀ ਛੁਰੀ ਲੱਗੀ ਹੈ ਹਨਾ, ਕਿਸੇ ਤੋਂ ਲੱਗਦੀ ਹੁੰਦੀ ਹੈ।
ਹਾਂਜੀ। ਹਾਂਜੀ।
ਕਿੱਦਾਂ ਤੁਸੀਂ Song ਲਿਖਣੇ ਸਟਾਰਟ ਕੀਤੇ, ਸਾਨੂੰ ਉਹ ਵੀ ਐਕਸਪਲੇਨ ਕਰੋ। ਤੇ ਤੁਸੀਂ ਕਿਹਾ ਸੀ ਇੱਕ ਮੁੰਡੇ ਤੋਂ ਛੁਰੀ ਲੱਗੀ ਹਨਾ, ਉਹ ਕਿੱਸਾ ਆਡੀਅੰਸ ਨਾਲ ਜ਼ਰੂਰ ਸਾਂਝਾ ਕਰੋ ਕਿ ਉਹ ਕਿੱਸਾ ਕੀ ਸੀ।
ਹਾਂਜੀ ਹਾਂਜੀ। ਉਹ ਮੇਰਾ ਇੱਕ ਦੋਸਤ ਸੀ ਉੱਥੇ ਮੇਰੇ ਨਾਲ, ਮਤਲਬ ਰੂਮਮੇਟ ਸੀ ਮੇਰਾ, ਤੇ ਅਸੀਂ ਜਦੋਂ ਹੋਸਟਲ ਤੋਂ ਬਾਜ਼ਾਰ ਜਾ ਰਹੇ ਸੀ ਨਾ, ਕਾਲਜ ਦੇ ਬੈਕ ਸਾਈਡ ਹੋਸਟਲ ਸੀ ਸਾਡਾ, ਤੇ ਇੱਕ ਛੋਟੀ ਛੋਟੀ ਕੰਧ ਸੀ ਕਾਲਜ ਦੀ, ਅੱਗੋਂ ਕੋਈ ਰਿਕਸ਼ੇ ਤੇ ਆ ਰਿਹਾ ਸੀ ਆਦਮੀ, ਤੇ ਉਹ ਮੁੰਡੇ ਨੇ ਇੱਕਦਮ ਛਾਲ ਮਾਰੀ ਤੇ ਕੰਧ ਦੇ ਨਾਲ ਬਹਿ ਗਿਆ ਕਾਲਜ ਦੇ ਵਿੱਚ।
ਓਕੇ,
ਤੇ ਮੈਂ ਕਿਹਾ ਕੀ ਹੋ ਗਿਆ? ਕਹਿੰਦਾ ਨਾ ਸਾਡਾ ਸੀਰੀ ਆਉਂਦਾ।
ਤੇ ਇਹਨੂੰ ਚਾਹ ਪਿਆ ਕੇ ਮੋੜ ਦੇ, ਕਹਿੰਦਾ, ਤੇ ਇਹਨੂੰ ਕਹਿ ਵੀ ਉਹ ਤਾਂ ਬਾਹਰ ਗਿਆ।
ਠੀਕ ਹੈ।
ਮੈਂ ਉਹਨੂੰ ਅੰਕਲ ਨੂੰ ਲੈ ਗਿਆ ਕਮਰੇ 'ਚ, ਚਾਹ ਪਾਣੀ ਪਿਆਈ ਤੇ ਹਾਂਜੀ ਹਾਂਜੀ।
ਮਤਲਬ ਸੀਰੀ ਨੂੰ।
ਤੇ ਉਹ ਅੰਕਲ ਕਹਿੰਦਾ, ਪੁੱਤ ਵੀ ਆਹ ਪੱਚੀ ਕਿੱਲੋ ਦਾ ਚਾਰ ਹੈ ਬੱਕਰੇ ਦਾ ਤੁਹਾਡੇ ਵਾਸਤੇ, ਸਾਰਿਆਂ ਨੇ ਖਾਣਾ, ਤੇ ਆਹ ਤੁਹਾਡੇ ਵਾਸਤੇ ਲਿਆਂਦਾ ਖੋਆ ਮਾਰ ਕੇ ਇੱਕ ਪੀਪਾ, ਇਹ ਇਕੱਠਿਆਂ ਨੇ ਖਾਣਾ, ਵੀ ਉਹਨੂੰ ਕੋਈ ਇਕੱਲੇ ਨੇ ਨਹੀਂ ਖਾਣਾ।
ਅੱਛਾ,
ਤੇ ਮੈਂ ਤੁਹਾਨੂੰ ਦੱਸਦਾ ਨਾ, ਮੈਂ ਉਹਨੂੰ ਪੁੱਛਿਆ ਵੀ ਅੰਕਲ, ਮੈਂ ਕਿਹਾ ਤੁਸੀਂ ਉਹਦੇ ਕੀ ਲੱਗਦੇ ਆ?
ਨਹੀਂ ਉਹ ਸੀਰੀ ਸੀਗਾ ਉਹਨਾਂ ਦਾ? ਅੱਛਾ।
ਕਹਿੰਦਾ ਪੁੱਤ ਮੈਂ ਉਹਦਾ ਪਾਪਾ ਲੱਗਦਾ।
ਉਹ ਯਾਰ
ਤੇ ਉਹ ਮੇਰਾ ਦਿਲ ਇੱਥੋਂ ਬਸ, ਫਿਰ ਮੈਂ ਉਹ ਕਹਾਣੀ ਲਿਖੀ ਉਹਦੇ ਤੇ ਸੀਰੀ।
ਬਈ ਸ਼ਬਦ ਹੀ ਖਤਮ ਹੋ ਗਿਆ ਨਾ ਗੱਲ ਸੁਣ ਕੇ, ਮਾਹੌਲ ਹੀ ਹਨਾ ਚੇਂਜ ਕਰਤਾ ਇਸ ਛੋਟੀ ਜਿਹੀ ਸਟੋਰੀ ਨੇ। ਤੇ ਬਹੁਤ ਹੀ ਬਦਕਿਸਮਤ ਉਹ ਮੁੰਡਾ ਹਨਾ, ਤੇ ਉਹਦੇ ਬਾਪ ਨੂੰ ਵੀ ਬਦਕਿਸਮਤ ਹੀ ਕਹਿ ਸਕਦੇ ਹਾਂ ਆਪਾਂ ਹਨਾ, ਕਿ ਉਹਨੇ ਪਾਲ ਪੋਸ ਕੇ ਐਡਾ ਵੱਡਾ ਕੀਤਾ, ਕਾਲਜ ਪੜ੍ਹਨ ਲਾਇਆ ਹਨਾ, ਆਪਣੇ ਬਾਪ ਨੂੰ ਕਹਿ ਰਿਹਾ ਇਹ ਸੀਰੀ ਹੈ ਸਾਡਾ। ਤੇ ਸ਼ਰਮ ਹੋਣੀ ਚਾਹੀਦੀ ਹੈ ਹਨਾ ਉਸ ਮੁੰਡੇ ਨੂੰ, ਠੀਕ ਹੈ। ਫਾਦਰ ਜਿੱਦਾਂ ਦਾ ਵੀ ਹੋਵੇ, ਬਾਪ ਬਾਪ ਹੀ ਹੁੰਦਾ ਯਾਰ, ਠੀਕ ਹੈ ਨਾ।
ਸਹੀ ਗੱਲ ਹੈ।
ਬਾਪ ਨਾਲ ਅਸੀਂ ਕੰਪੇਅਰ ਨਹੀਂ ਕਰ ਸਕਦੇ ਕਦੇ ਵੀ ਕਿਸੇ ਨੂੰ, ਠੀਕ ਹੈ। ਤੇ ਬਾਕੀ ਇੱਕ ਨਾ ਉਹ ਤੁਹਾਡੇ ਬਾਰੇ ਹਨਾ ਉਂਗਲ ਲਾਉਣ ਵਾਲੀ ਗੱਲ ਬਹੁਤ ਜ਼ਿਆਦਾ ਮਸ਼ਹੂਰ ਹੈ ਹਨਾ, ਤੇ ਉਹ ਵੀ ਦੱਸ ਦਿਓ ਹਨਾ ਆਡੀਅੰਸ ਨੂੰ ਵੀ ਉਹ ਕਿੱਦਾਂ ਸੀ।
ਉਂਗਲ ਉਹ ਜਿਵੇਂ ਉਹ ਪੁੱਛਦੇ ਆ ਨਾ ਮੈਨੂੰ, ਆਪ ਪੁੱਛ ਲੈਂਦੇ ਆ ਵੀ ਗੀਤਕਾਰ ਨੂੰ ਕਿੰਨੇ ਪੈਸੇ ਦਿੰਦੇ ਆ ਕਲਾਕਾਰ, ਹਨਾ।
ਉਹ ਸਾਰੇ ਦਿੰਦੇ ਆ, ਤੁਹਾਨੂੰ ਵੀ ਦਿੰਦੇ ਹੋਣੇ ਆ।
ਤੇ ਤੁਹਾਨੂੰ ਮੈਂ ਦੱਸਦਾ ਨਾ ਵੀ ਜਿਹੜਾ ਗੀਤਕਾਰ ਹੈ ਉਹ ਇੱਕ ਦੁਕਾਨ ਸੀ ਕਰਿਆਨੇ ਦੀ, ਤੇ ਉੱਥੇ ਕੋਈ ਬੰਦਾ ਮਤਲਬ ਆ ਕੇ ਬਹਿ ਗਿਆ ਉਂਗਲ ਵਾਲਾ, ਤੇ ਉਹਦੀ ਨਾਲ ਕੈਨੀ ਪਈ ਸੀ ਸਾਹਿਤ ਵਾਲੀ, ਤੇ ਉਹਨੇ ਉਂਗਲ ਲਵੇੜ ਕੇ ਤੇ ਐ ਚੱਟ ਕੇ ਤੇ ਮਗਰ ਐ ਕੰਧ ਨੂੰ ਘਸਾਤੀ। ਸਾਹਿਤ ਤੇ ਆ ਕੇ ਮੱਖੀਆਂ ਬਹਿ ਗਈਆਂ, ਮੱਖੀਆਂ ਨੂੰ ਵੇਖ ਕੇ ਕਿਰਲੀ ਆ ਗਈ, ਤੇ ਕਿਰਲੀ ਨੂੰ ਵੇਖ ਕੇ ਉਹਦੇ ਬਿੱਲੀ ਰੱਖੀ ਸੀ ਦੁਕਾਨ ਵਾਲੇ ਦੇ, ਬਿੱਲੀ ਆ ਗਈ। ਤੇ ਬਿੱਲੀ ਨੂੰ ਵੇਖ ਕੇ ਬਾਹਰ ਇੱਕ ਬੰਦਾ ਕੁੱਤੇ ਹੱਥੇ ਬਿਸਕੁਟ ਲੈਣਾ ਸੀ, ਉਹਦੇ ਨਾਲ ਕੁੱਤਾ ਸੀ, ਤੇ ਕੁੱਤਾ ਬਿੱਲੀ ਨੂੰ ਪੈ ਗਿਆ, ਉਹਨੇ ਬਿੱਲੀ ਮਾਰਤੀ। ਤੇ ਦੁਕਾਨ ਵਾਲੇ ਨੇ ਸੌ ਗ੍ਰਾਮ ਦੀ ਵੱਟੀ ਚੱਕੀ ਤੇ ਕੁੱਤੇ ਵਾਲੇ ਦੇ ਮਾਰੀ ਸਿਰ 'ਚ, ਮੱਥੇ 'ਚ, ਤੇ ਕੁੱਤੇ ਵਾਲਾ ਮਰ ਗਿਆ। ਤੇ ਉਹ ਉਹ ਦੁਕਾਨ ਵਾਲੇ ਨੂੰ ਬਾਹਾਂ ਬੰਨ੍ਹ ਲਈਆਂ ਪੁਲਿਸ ਨੇ, ਤੇ ਜਿਹੜਾ ਉਹ ਉਂਗਲ ਲਾਉਣ ਵਾਲਾ ਸੀ ਉਹ ਕਹਿੰਦਾ ਸੇਠਾ ਗੱਲ ਤਾਂ ਵਾਹਵਾ ਵੱਧ ਗਈ, ਹੁਣ ਫੇਰ ਆਵਾਂਗੇ ਕਿਤੇ, ਤੇ ਜਾਨਾ ਹੁਣ ਤਾਂ ਮੈਂ।
ਅੱਛਾ
ਤੇ ਉਹ ਸਾਡਾ ਤਾਂ ਅੱਜ ਤਾਂ ਭਾਈ ਪੈਸੇ ਲਾਉਣ ਨੂੰ ਖੂਹ ਪੱਟ ਦਿੰਦੇ ਆ ਗੀਤ ਲਿਖ ਕੇ।
ਅੱਛਾ ਠੀਕ ਹੈ। ਆ ਇਹਨਾਂ ਦਾ ਬਹੁਤ ਵੱਡਾ ਕਿੱਸਾ ਜੁੜਿਆ ਹੋਇਆ ਸੀ ਹਨਾ, ਮੈਨੂੰ ਬਹੁਤ ਬੰਦਿਆਂ ਨੇ ਇਹ ਚੀਜ਼ ਦੱਸੀ ਸੀ ਹਨਾ, ਜੋ ਇਹਨਾਂ ਨੂੰ ਬਹੁਤ ਪੁਰਾਣੇ ਜਾਣਦੇ ਨੇ, ਤੇ ਆਪਾਂ ਤਾਂ ਇਹਨਾਂ ਤੋਂ ਇਹ ਚੀਜ਼ ਪੁੱਛੀ।
ਹੂੰ ਹੂੰ ਹੂੰ
ਇੱਕ ਇਹਨਾਂ ਦਾ ਬੈਡ ਬॉय ਹਨਾ ਸਕੂਟਰ ਸੀਗਾ, ਠੀਕ ਹੈ। ਉਹ ਚਲੋ ਕੋਈ ਗੱਲ ਨਹੀਂ, ਨੈਕਸਟ ਇੰਟਰਵਿਊ ਦੇ ਵਿੱਚ ਉਹਨਾਂ ਦੀ ਗੱਲ ਕਰਾਂਗੇ, ਠੀਕ ਹੈ। ਬਹੁਤ ਹੀ ਇੰਟਰਸਟਿੰਗ ਕਿੱਸਾ ਉਹ ਵੀ ਹਨਾ, ਉਹ ਕਿਸੇ ਬਹੁਤ ਵੱਡੇ ਬੰਦੇ ਨਾਲ ਜੁੜਿਆ ਹੋਇਆ।
ਤਾਂ ਚਲੋ ਇਹ ਐਕਸਪਲੇਨ ਨਹੀਂ ਕਰਨਾ ਚਾਹੁੰਦੇ, ਕੋਈ ਗੱਲ ਨਹੀਂ, ਕਿਸੇ ਹੋਰ ਇੰਟਰਵਿਊ ਦੇ ਵਿੱਚ, ਕਿਸੇ ਇੱਕ ਨਵੇਂ ਪੋਡਕਾਸਟ ਦੇ ਵਿੱਚ ਆਪਾਂ ਉਹ ਸ਼ੇਅਰ ਕਰਾਂਗੇ ਤੁਹਾਡੇ ਨਾਲ ਜ਼ਰੂਰ। ਤੇ ਬਾਕੀ ਜਾਂਦੇ ਜਾਂਦੇ ਤੁਸੀਂ ਕੋਈ ਐਸਾ ਗੀਤ ਹਨਾ ਜੋ ਤੁਹਾਡੇ ਦਿਲ ਦੇ ਬਹੁਤ ਜ਼ਿਆਦਾ ਕਰੀਬ ਹੈ, ਜਿੱਦਾਂ ਤੁਸੀਂ ਜਿੱਦਾਂ ਤੁਸੀਂ ਹੁਣ ਮਿਰਜ਼ਾ ਲਿਖਿਆ ਹਨਾ, ਬਹੁਤ ਆਪੋਜ਼ਿਟ ਵੇ ਦੇ ਵਿੱਚ ਜਾ ਕੇ ਲਿਖਿਆ ਸੀਗਾ, ਉੱਦਾਂ ਕੋਈ ਨੈਕਸਟ ਲੈਵਲ ਦਾ ਹਨਾ, ਉਸ ਤੋਂ ਵੀ ਨੈਕਸਟ ਲੈਵਲ ਦਾ ਕੋਈ ਗਾਣਾ ਇਹੋ ਜਿਹਾ ਜਿਹੜਾ ਤੁਹਾਡੇ ਦਿਲ ਦੇ ਬਹੁਤ ਜ਼ਿਆਦਾ ਕਰੀਬ ਹੋਵੇ ਤੇ ਤੁਸੀਂ ਚਾਹੁੰਦੇ ਹੋ ਹਨਾ ਕਿ ਉਸ ਗਾਣੇ ਨੂੰ ਕੋਈ ਵਧੀਆ ਆਰਟਿਸਟ ਹਨਾ, ਪੰਜਾਬੀ 'ਚ ਕਹਾਂ ਵੀ ਹਿੱਕ ਤੇ ਜ਼ੋਰ ਤੇ ਗਾਉਣ ਵਾਲਾ ਆਰਟਿਸਟ ਉਹਨੂੰ ਗਾਵੇ, ਠੀਕ ਹੈ, ਉਹ ਦਰਸ਼ਕਾਂ ਨਾਲ ਉਹ ਸਾਂਝਾ ਕਰੋ ਹਨਾ ਗੀਤ, ਠੀਕ ਹੈ।
ਹਾਂਜੀ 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 ਜਿਉਣਾ ਮੋੜ ਲਿਖਿਆ ਜੀ,
ਬਈ
ਜਿਉਣਾ ਮੋੜ।
ਜਿਉਣਾ ਮੋੜ ਲਿਖਤਾ ਇਹਨਾਂ ਨੇ ਹਨਾ, ਪਰ ਮੈਨੂੰ ਚਲੋ ਆਪਾਂ ਨੂੰ ਉਮੀਦ ਹੈਗੀ ਆ, ਦੇਖਦੇ ਆ ਉਮੀਦਾਂ ਤੇ ਖਰੇ ਉਤਰਦੇ ਆ ਜਾਂ ਨਹੀਂ ਹਨਾ, ਤੇ ਸੁਣਦੇ ਇਹਨਾਂ ਦੇ ਮੂੰਹੋਂ ਕਿੱਦਾਂ ਦਾ ਲਿਖਿਆ ਇਹਨਾਂ ਜਿਉਣਾ ਮੋੜ।
ਖੱਤ ਪੜ ਕੇ ਕਿਸਨੇ ਮੋੜਦਾ ਗਿਆ ਲਹੂ ਅੱਖਾਂ ਵਿੱਚ ਆ, ਵਿੱਚ ਗੁੱਸੇ ਦੇ ਜੱਟ ਨੇ ਮਾਰੀ ਖੇਸੀ ਪਰਾਂ ਵਗਾ, ਤੇਰਾ ਬਦਲਾ ਲੈਣਾ ਵੀਰਿਆ ਹੁਣ ਪਾ ਦੇਣਾ ਏ ਗਾ, ਸ਼ੁਰੂ ਪੁੱਠੀ ਗਿਣਤੀ ਹੋ ਗਈ, ਦੇਣਾ ਡੋਗਰ ਮੈਂ ਖੜਕਾਏ ਆ ਹੇ ਆ ਹੇ ਆ।
ਠੀਕ ਹੈ ਬਈ, ਬਹੁਤ ਸੋਹਣਾ ਹਨਾ ਨੈਕਸਟ ਲੈਵਲ ਦਾ ਗਾਣਾ ਲਿਖਿਆ ਇਹ ਵੀ ਇਹਨਾਂ ਨੇ, ਠੀਕ ਹੈ। ਮੈਂ ਜਿੱਦਾਂ ਇੱਕ ਪਿੱਛੇ ਹਨਾ ਮਿਰਜ਼ਾ ਗਾਇਆ ਸੀਗਾ ਸਾਡੀ ਭੈਣ ਨੇ ਹਨਾ, ਉਹ ਤੁਹਾਨੂੰ ਐਕਸਪਲੇਨ ਕੀਤਾ ਸੀਗਾ ਤੇ ਮੈਂ ਤੁਹਾਨੂੰ ਇਹ ਵੀ ਕਿਹਾ ਸੀ ਹਨਾ ਵੀ ਇਹ ਬੰਦਾ ਜਿਹੜਾ ਬੈਠਾ ਮੇਰੇ ਕੋਲ ਇੰਡਸਟਰੀ ਲਈ ਬਹੁਤ ਜ਼ਿਆਦਾ ਖਤਰਨਾਕ ਹੈ, ਬਹੁਤ ਡੇਂਜਰਸ ਹੈ ਹਨਾ, ਸਿੱਧੂ ਦੀ ਟੋਨ ਤੇ ਚੱਲ ਰਿਹਾ ਹੈ, ਠੀਕ ਹੈ, ਆਪੋਜ਼ਿਟ ਵੇ ਨਾਲ ਚੱਲਦੇ ਆ ਹਨਾ। ਦੋ ਕਲਾਕਾਰ ਹੋਏ ਨੇ ਇੰਡਸਟਰੀ ਦੇ ਵਿੱਚ ਜਿਹੜੇ ਆਪਣੇ ਆਪਣੇ ਦੌਰ 'ਚ ਜਾ ਕੇ ਉਹ ਡਿਫਰੈਂਟ ਵੇ 'ਚ ਚਲੇ ਗਏ ਹਨਾ, ਆਪੋਜ਼ਿਟ ਚਲੇ ਗਏ ਇੰਡਸਟਰੀ ਤੋਂ। ਪਹਿਲਾ ਅਮਰ ਸਿੰਘ ਚਮਕੀਲਾ, ਉਹ ਜਦੋਂ ਇੰਡਸਟਰੀ ਜਦੋਂ ਉਹਨਾਂ ਦਾ ਟਾਈਮ ਸੀ ਇੰਡਸਟਰੀ 'ਚ ਤਾਂ ਉਹ ਬਹੁਤ ਜ਼ਿਆਦਾ ਆਪੋਜ਼ਿਟ ਵੇ ਨਾਲ ਗਾਉਂਦੇ ਸੀ, ਠੀਕ ਹੈ। ਉਸ ਤੋਂ ਬਾਅਦ ਹੁਣ ਸਿੱਧੂ ਹੋ ਰਹੇ ਸੀਗੇ ਹਨਾ, ਸਿੱਧੂ ਮੂਸੇਵਾਲਾ, ਠੀਕ ਹੈ।
ਹਾਂਜੀ।
ਤਾਂ ਜਦ ਕੁੜੀਆਂ ਦੇ ਗੀਤ ਚੱਲ ਰਹੇ ਸੀਗੇ ਹਨਾ, ਤਾਂ ਉਹਨਾਂ ਨੇ ਉਦੋਂ ਇੱਕ ਗੀਤ ਗਾਇਆ, ਮੇਰੇ ਦਿਲ ਦੇ ਵੀ ਬਹੁਤ ਕਰੀਬ ਹੈ ਉਹ, ਠੀਕ ਹੈ, ਕਿ ਸਾਡੇ ਲਾਣੇ ਜਿਉਣੇ ਸੁੱਚਿਆਂ ਦੇ, ਸਾਡੇ ਮਿਰਜ਼ੇ ਰਾਂਝੇ ਜੰਮਦੇ ਨੇ ਹਨਾ। ਉਦਾਂ ਹੀ ਹੁਣ ਇਹਨਾਂ ਨੇ ਗਾਤਾ ਹਨਾ ਕਿ ਉਸ ਵੈਲੀ ਨੂੰ ਹਨਾ ਵਿੱਚ ਜੰਡੋਰੇ ਹੇਠ ਜੰਡੋਰੇ ਹਨਾ, ਉਸ ਵੱਡੇ ਵੈਲੀ ਨੂੰ ਜੱਟਾਂ ਨੇ ਹੇਠ ਜੰਡੋਰੇ ਠੋਕਿਆ, ਠੀਕ ਹੈ।
ਹੇਠ ਜੰਡੋਰੇ ਜੱਟ ਵੱਡੇ ਵੈਲੀ ਨੂੰ ਠੋਕਿਆ, ਵੱਡੇ ਵੈਲੀ ਨੂੰ ਹੇਠ ਜੰਡੋਰੇ ਠੋਕਿਆ।
ਤੇ ਐਕਸਪਲੇਨ ਵੀ ਕੀਤਾ ਵੀ ਉਹਨੂੰ ਕਿਉਂ ਮਾਰਿਆ ਹਨਾ।
ਤੇ I hope ਤੁਹਾਨੂੰ ਇਹ ਸਾਰੀ ਵੀਡੀਓ ਬਹੁਤ ਵਧੀਆ ਲੱਗੀ ਹੋਊਗੀ, ਤੇ ਜੇ ਤੁਹਾਨੂੰ ਇਹ ਸਾਡਾ ਐਫਰਟ, ਸਾਡੀ ਵੀਡੀਓ, ਸਾਡਾ ਪੋਡਕਾਸਟ ਬਹੁਤ ਵਧੀਆ ਲੱਗਿਆ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਕਰ ਦਿਓ। ਤੁਹਾਡੇ ਭਰਾ ਦਾ ਚੈਨਲ ਹੈ ਮੀਤ ਰੋਮਾਣਾ ਪੋਡਕਾਸਟ, ਤਾਂ ਕਿ ਇਦਾਂ ਦੀਆਂ ਨਵੀਆਂ ਨਵੀਆਂ ਵੀਡੀਓਜ਼, ਨਵੇਂ ਨਵੇਂ ਪੋਡਕਾਸਟ, ਸਭ ਤੋਂ ਉਹਨਾਂ ਦੀ ਜ਼ਿਆਦਾ ਨੋਟੀਫਿਕੇਸ਼ਨ, ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਉਹਨਾਂ ਦੀ ਤੁਹਾਡੇ ਤੱਕ ਪਹੁੰਚੇ। ਤੇ ਕਰਦੇ ਹਾਂ ਜੀ ਇੱਕ ਨਵੀਂ ਵੀਡੀਓ ਵੱਲ ਕੂਚ, ਤੇ ਹੁਣ ਦਿਓ ਸਾਨੂੰ ਇਜਾਜ਼ਤ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।